ਸਤਿ ਸ਼੍ਰੀ ਅਕਾਲ, Punjabi JK24x7 news ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਦਸੂਹਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਦਸੂਹਾ ਵਿੱਚ ਐਕਟਿਵਾ ਤੇ ਸਵਾਰ ਕੇ ਦੋ ਭੈਣਾਂ ਵੱਲੋਂ ਘਰ ਜਾਂਦੇ ਸਮੇਂ ਦੋ ਮੋਟਰਸਾਈਕਲ ਲੁਟੇਰਿਆਂ ਵੱਲੋਂ ਜੋ ਲੁੱਟ ਦਾ ਸ਼ਿਕਾਰ ਬਣਾਇਆ ਗਿਆ ਅਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਲੁਟੇਰਿਆਂ ਵੱਲੋਂ ਪਹਿਲਾਂ ਉਹਨਾਂ ਦੀ ਸਕੂਟੀ ਨੂੰ ਰੋਕਿਆ ਗਿਆ ਅਤੇ ਆਪਣਾ ਮੋਟਰਸਾਈਕਲ ਉਹਨਾਂ ਦੀ ਸਕੂਟੀ ਅੱਗੇ ਲਗਾ ਕੇ ਉਹਨਾਂ ਨੂੰ ਗੋਲੀ ਮਾਰਨ ਦੀ ਧਮਕੀ ਦੇਣ ਤੋਂ ਬਾਅਦ ਜੋ ਯੁਵਤੀ ਸੀ, ਉਸਦੇ ਗਲੇ ਤੋਂ ਜੋ ਹੈ ਚੇਨ ਖਿੱਚ ਕੇ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਪਿੱਛੇ ਆ ਰਹੇ ਇੱਕ ਟਰੈਕਟਰ ਸਵਾਰ ਵੱਲੋਂ ਉਹਨਾਂ ਦੋਨੋਂ ਜੋ ਲੁਟੇਰੇ ਸਨ ਮੋਟਰਸਾਈਕਲ ਤੇ ਭੱਜ ਰਹੇ ਸਨ, ਤਾਂ ਉਸ ਟਰੈਕਟਰ ਚਾਲਕ ਵੱਲੋਂ ਉਸ ਮੋਟਰਸਾਈਕਲ ਨੂੰ ਟੱਕਰ ਮਾਰ ਕੇ ਉਹਨਾਂ ਦੋਨਾਂ ਲੁਟੇਰਿਆਂ ਨੂੰ ਥੱਲੇ ਟਿਕਾ ਦਿੱਤਾ। ਉਸ ਤੋਂ ਬਾਅਦ ਰਾਹ ਜਾਂਦੇ ਰਾਹਗੀਰਾਂ ਵੱਲੋਂ ਉਹਨਾਂ ਦੀ ਚੰਗੀ ਛਿੱਤਰ ਪਰੇਡ ਕੀਤੀ ਗਈ। ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ ਅਤੇ ਪੁਲਿਸ ਨੇ ਵੀ ਜੋ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਇਹਨਾਂ ਦੋਨਾਂ ਚੋਰਾਂ ਦੇ ਖਿਲਾਫ ਜੋ ਮਾਮਲਾ ਦਰਜ ਕੀਤਾ ਗਿਆ ਹੈ ਤੇ ਇਹਨਾਂ ਦੋਨਾਂ ਚੋਰਾਂ ਦੀ ਜੋ ਪਹਿਚਾਣ ਜੋ ਦੱਸੀ ਜਾ ਰਹੀ ਹੈ ਕਿ ਆਰੋਪੀਆਂ ਦੀ ਪਹਿਚਾਣ ਹੈ ਗੁਰਪ੍ਰੀਤ ਸਿੰਘ ਪੁੱਤਰ ਰਾਜਵਿੰਦਰ ਸਿੰਘ, ਸਾਹਿਲ ਪਾਲ ਪੁੱਤਰ ਹਰਜਿੰਦਰ ਸਿੰਘ, ਦੋਨੋਂ ਨਿਵਾਸੀ ਤਰਨਤਾਰਨ ਰੋਡ ਚਾਟੀ ਪਿੰਡ ਅੰਮ੍ਰਿਤਸਰ ਦੇ ਰੂਪ ਵਜੋਂ ਹੋਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਇਹਨਾਂ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਗਿਆ ਅਤੇ ਤੁਹਾਨੂੰ ਦੱਸ ਦਈਏ ਇਸ ਪੂਰੀ ਘਟਨਾ ਦੀ ਜੋ ਵੀਡੀਓ ਵੀ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਸੀ ਪੀੜਤਾ ਦਾ ਅਤੇ ਉਸਦੇ ਪਿਤਾ ਦਾ, ਆਓ ਉਹ ਵੀ ਸੁਣਦੇ ਹਾਂ।
ਮੈਂ ਤੇ ਮੇਰੀ ਸਿਸਟਰ ਅਸੀਂ ਦਸੂਹੇ ਤੋਂ ਜਾ ਰਹੇ ਸੀਗੇ ਤੇ ਇਹ ਕਿਤੇ ਰਸਤੇ ਵਿੱਚ ਖਲੋਤੇ ਸੀ ਤੇ ਇਹਨਾਂ ਨੇ ਸਾਨੂੰ ਰੋਕ ਲਿਆ। ਅਸੀਂ ਸਕੂਟੀ ਤੇ ਸੀਗੀਆਂ।
ਕਿੰਨੇ ਜਣੇ ਸੀ ਇਹ ਲੜਕੇ?
ਇਹ ਦੋ ਜਣੇ ਸੀਗੇ।
ਕਾਹਦੇ ਤੇ ਸੀਗੇ?
ਇਹ ਮੋਟਰਸਾਈਕਲ ਤੇ ਸੀਗੇ।
ਤੁਸੀਂ ਸਕੂਟਰੀ ਤੇ?
ਹਾਂਜੀ।
ਉਸ ਤੋਂ ਬਾਅਦ?
ਇਹਨਾਂ ਨੇ ਸਾਡੇ ਅੱਗੇ ਮੋਟਰਸਾਈਕਲ ਕਰਕੇ ਰੋਕ ਲਿਆ ਤਾਂ ਇੱਕ ਉੱਤਰ ਕੇ ਆਇਆ, ਕਹਿੰਦਾ ਜੋ ਕੁਛ ਤੁਹਾਡੇ ਕੋਲ ਹੈਗਾ ਹੈ ਮੈਨੂੰ ਦੇ ਦਿਓ, ਨਹੀਂ ਤਾਂ ਮੈਂ ਗੋਲੀ ਮਾਰ ਦਾਂਗਾ। ਤੇ ਸਾਨੂੰ ਪਤਾ ਸੀ ਇਹਨਾਂ ਕੋਲੇ ਕੁਛ ਨਹੀਂ ਹੈਗਾ। ਇਹਨੇ ਮੇਰੀ ਚੇਨ ਖਿੱਚੀ ਤੇ ਮੈਂ ਇਹਦੇ ਕੋਲ ਆਪਣੀ ਚੇਨ ਵਾਪਸ ਲੈਣ ਦੀ ਕੋਸ਼ਿਸ਼ ਕੀਤੀ ਤੇ ਇਹਨੇ ਖਿੱਚ ਲਈ, ਮੇਰੇ ਹੱਥ ਤੇ ਲੱਗ ਗਈ ਥੋੜ੍ਹੀ। ਤੇ ਫਿਰ ਇਹ ਭੱਜੇ ਤਾਂ ਅੱਗੋਂ ਇੱਕ ਟਰੈਕਟਰ ਵਾਲਾ ਆ ਰਿਹਾ ਸੀ, ਉਹਨੇ ਸਾਈਡ ਮਾਰ ਕੇ ਇਹਨਾਂ ਨੂੰ ਸੁੱਟ ਲਿਆ। ਇੰਨੇ ਨੂੰ ਹੋਰ ਵੀ ਪਿੰਡ ਦੇ ਲੋਕ ਇਕੱਠੇ ਹੋ ਗਏ ਤਾਂ ਉਹਨਾਂ ਨੇ ਇਹਨਾਂ ਨੂੰ ਫੜ ਲਿਆ।
ਤੇ ਉਸ ਤੋਂ ਬਾਅਦ?
ਫਿਰ ਉਹਨਾਂ ਨੇ ਫੜ ਕੇ ਇਹਨਾਂ ਨੂੰ ਕੁੱਟਿਆ ਕਿ ਤੁਸੀਂ ਚੇਨ ਵਾਪਸ ਦਿਓ। ਇਹਨਾਂ ਨੇ ਚੇਨ ਵਾਪਸ ਨਹੀਂ ਕੀਤੀ, ਕਹਿੰਦੇ ਸਾਡੇ ਕੋਲ ਹੈਗੀ ਨਹੀਂ, ਅਸੀਂ ਸਿੱਟਤੀ ਹੈ।
ਤੇ ਇੱਕ ਜਦੋਂ ਤੁਸੀਂ ਉੱਥੇ ਹੋਇਆ ਸੀ, ਤੁਹਾਨੂੰ ਪਹਿਲੇ ਸ਼ੱਕ ਹੋ ਗਿਆ ਸੀਗਾ ਤੁਹਾਡਾ ਪਿੱਛਾ ਕੀਤਾ ਜਾ ਰਿਹਾ ਹੈਗਾ?
ਨਹੀਂ, ਸਾਨੂੰ ਕੁਝ ਪਤਾ ਨਹੀਂ ਲੱਗਾ ਇਹ ਕਦੋਂ ਸਾਡੇ ਕੋਲੋਂ ਲੰਘੇ। ਆਏ ਸਾਡੇ ਪਿੱਛੋਂ ਹੀ ਸੀਗੇ, ਪਰ ਅਸੀਂ ਇਹਨਾਂ ਵੱਲ ਧਿਆਨ ਨਹੀਂ ਦਿੱਤਾ।
ਅੱਛਾ ਮੈਡਮ, ਇੱਕ ਗੱਲ ਹੋਰ ਦੱਸਿਓ ਕਿ ਜਿੱਦਾਂ ਹੁਣ ਤੁਸੀਂ ਅੱਜ ਪੁਲਿਸ ਸਟੇਸ਼ਨ ਪਹੁੰਚੇ ਹੋ, ਕੀ ਤੁਹਾਡੀ ਮੰਗ ਹੈ ਪੁਲਿਸ ਪ੍ਰਸ਼ਾਸਨ ਤੋਂ?
ਮੇਰੀ ਇਹੀ ਮੰਗ ਹੈ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤੇ ਮੇਰੀ ਜੋ ਵੀ ਮੇਰਾ ਨੁਕਸਾਨ ਹੋਇਆ ਉਹ ਮੈਨੂੰ ਇਹਨਾਂ ਕੋਲੋਂ ਹਰਜਾਨਾ ਉਹਦਾ ਭਰਾਇਆ ਜਾਏ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ ਆਏ ਦਿਨ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਹਨ?
ਹਾਂਜੀ, ਇਹਨਾਂ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਇਦਾਂ ਦੇ ਜਿਹੜੇ ਹਾਦਸੇ ਹੁੰਦੇ ਆ ਉਹਨਾਂ ਨੂੰ ਰੋਕਿਆ ਜਾ ਸਕੇ।
ਮੈਮ, ਕਿਹੜੇ ਦੇਸ਼ 'ਚ ਰਹਿੰਦੇ ਹੋ ਤੁਸੀਂ?
ਮੈਂ ਨਿਊਜ਼ੀਲੈਂਡ ਤੋਂ ਆਈ ਸੀਗੀ। ਹਾਂਜੀ।
ਕੀ ਨਾਮ ਹੈ ਆਪਣਾ?
ਬਲਵੰਤ ਸਿੰਘ ਜੀ।
ਸਰ, ਜਿਹੜੀ ਤੁਹਾਡੀ ਬੇਟੀ ਨਾਲ ਇੱਕ ਲੁੱਟ ਖੋਹ ਦਾ ਮਾਮਲਾ ਹੋਇਆ ਸੀ, ਇਹ ਕਿਸ ਤਰ੍ਹਾਂ ਹੋਇਆ ਸੀ?
ਉਹ ਸਰ ਇੱਦਾਂ ਹੋਇਆ, ਇੱਧਰੋਂ ਜਾਣ ਡੇ ਸ਼ਹਿਰ ਵੱਲੋਂ, ਆਲਮਪੁਰ ਤੋਂ ਅੱਗੇ ਉਹ ਇੱਕ ਜਾਣ ਡੇ, ਫਿਰ ਖਲੋਤੇ ਜਾਂ ਕਿੱਦਾਂ ਵੀ ਉਹਨਾਂ ਘੇਰ ਕੇ ਚੈਨੀ ਲਾ ਲਈ।
ਉਸ ਤੋਂ ਬਾਅਦ ਫਿਰ?
ਚੈਨੀ ਲਾ ਕੇ ਤੇ ਭੱਜਣ ਲੱਗੇ, ਅੱਗੋਂ ਟਰੈਕਟਰ ਵਾਲੇ ਆਏ, ਉਹਨਾਂ ਸਾਈਡ ਮਾਰੀ। ਸੁੱਟ ਲਿਆ, ਅੱਗੋਂ ਮੁੰਡਾ ਵੀ ਪਿੰਡ ਦਾ, ਉਹਨੇ ਫੜ ਲਿਆ।
ਇਹ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਆਏ ਦਿਨ ਪੰਜਾਬ ਦੇ ਵਿੱਚ ਲੁੱਟ ਖੋਹਾਂ ਦੀਆਂ ਵਾਰਦਾਤਾਂ ਵਧਦੀਆਂ ਜਾ
ਇਹ ਬਹੁਤ ਮਾੜੀ ਗੱਲ ਆ, ਇਹਨੂੰ ਨੱਥ ਪੈਣੀ ਚਾਹੀਦੀ ਕਿਤੇ ਤੋਂ ਕਿਤੇ। ਆਹ ਧੀਆਂ ਭੈਣਾਂ ਤੇ ਤੁਰੀ ਰਹਿੰਦੀਆਂ, ਬੰਦੇ ਵੀ ਤੁਰੇ ਰਹਿੰਦੇ, ਕਿਸੇ ਦਾ ਮੋਬਾਈਲ ਖੋਹ ਲਿਆ, ਕਿਸੇ ਦਾ ਕੁਛ ਖੋਹ ਲਿਆ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਤੇ। ਪੇਜ ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।